ਆ ਮੇਰੀ ਭੈਣ ਨੂੰ ਭਾਈ ਸਾਰੇ ਜਾਣੇ ਦੇ ਦੋ ਵਧਾਈਆਂ ਮੇਰੀ ਭੈਣ ਨੇ ਕਰ ਲਈ ਨਵੀਂ ਦੁਕਾਨ ਭੀਖੀ ਸ਼ਹਿਰ ਦੇ ਵਿੱਚ ਸਰਪੰਚ ਉਰੋਂ ਹਰ ਇੱਕ ਚੀਜ਼ ਆਈਟਮ ਮਿਲਦੀ ਤੈਨੂੰ ਪਤਾ ਹੈਗਾ?
ਹਾਂਜੀ ਆਹ ਵੇਖੋ ਜੀ, ਮੈਂ ਇਸ ਤਰ੍ਹਾਂ ਦੀ ਆਤਕਣਾ ਮੇਨ ਗੱਲ ਕੁੜੀਆਂ ਵਾਸਤੇ ਲੈਸਾਂ ਥੋਕ ਰੇਟ ਤੇ।
ਹਾਂ। ਹਾਂ। ਥੋਕ ਰੇਟ ਦੇ ਵਿੱਚ ਜਿਹੜਾ ਵੀ ਕੋਈ ਵਿਆਹ ਦੀ ਸ਼ਾਪਿੰਗ ਕਰੂਗਾ ਪੂਰੀ ਫੁੱਲ। ਆ ਲਹਿੰਗੇ ਇੱਕ ਦਿਨ ਦੇ ਲਈ ਫ੍ਰੀ, ਪੂਰੇ ਵਧੀਆ ਲਹਿੰਗੇ ਨੇ, ਹਰ ਇੱਕ ਆਈਟਮ ਮਿਲ ਜੇਗੀ ਜਾਗੋ ਤੋਂ ਲਾ। ਇੱਕ ਹੋਰ ਗੱਲ ਹੈਗੀ, ਕੈਮਰਾਮੈਨ ਉਰੇ ਆ, ਹੋਲਸੇਲ ਦਾ ਸਾਬਣਾਂ ਦਾ ਕੰਮ ਆ ਭੈਣ ਦਾ। ਜਿਹੜੇ ਵੀ ਦੁਕਾਨਦਾਰ ਵੀਰ ਨੇ ਜਾਂ ਊਂ ਨੇ ਆਮ, ਔਰੋਂ ਸਾਬਣ ਲੈ ਕੇ ਜਾਓ, ਸਾਬਣ ਦੀ ਕੁਆਲਿਟੀ ਪੂਰੀ ਵਧੇਗੀ। ਹੋਰ ਭੈਣੇ ਕੀ ਕੀ ਮਿਲ ਜਾਂਦਾ? ਸਾਰਾ ਸਮਾਨ ਮਿਲ ਜਾਂਦਾ ਆਪਣੇ ਕੋਲ?
ਸਾਰਾ ਸਮਾਨ ਮਿਲ ਜੂ ਵੀਰੇ ਸਰਫ ਸਾਬਣ ਕੁੜੀਆਂ ਕਤਰੀਆਂ ਵਾਲਾ ਸਾਰਾ ਸਮਾਨ ਮੇਕਅਪ ਦਾ ਸਮਾਨ ਸਾਰਾ ਕੁੜੀਆਂ ਕਤਰੀਆਂ ਸਾਰਾ ਸਮਾਨ ਮਿਲੂਗਾ।
ਕੁੜੀਆਂ ਕਤਰੀਆਂ ਵਾਲਾ ਸਾਰਾ ਕੁਝ ਮਿਲ ਜੂ ਜਿਹੜੀ ਵੀ ਆਈਟਮ ਆਖਣਗੇ ਉਹੀ ਆਈਟਮ ਮਿਲੂਗੀ। ਸਰਪੰਚ, ਕਿਰਪਾਨਾਂ ਚੱਕ ਲੀਆਂ।
ਇਹ ਵੀ ਮਿਲ ਜਾਣੀ ਹੈ ਵਿਆਹ ਸ਼ਾਦੀਆਂ ਜਿਹਨੂੰ ਲੋੜ ਹੁੰਦੀ ਆ। ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ ਜਿਨ੍ਹਾਂ ਦੇ ਵਿਆਹ ਹੋਣੇ ਨੇ।
ਹਾਂ, ਵੀਡੀਓ ਭਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੁੜੀਆਂ ਉਰੇ ਰਹਿ ਕੇ ਭਾਈ ਮਿਹਨਤ ਕਰ ਰਹੇ ਨੇ, ਹੌਸਲੇ ਫੇਰ ਹੀ ਪੈਣਗੇ, ਫੇਰ ਹੀ ਆਪਣੇ ਧੀ ਪੁੱਤ ਬਾਹਰੋਂ ਜਾਣੋਂ ਹਟਣਗੇ ਭਾਈ, ਜੇ ਤੁਸੀਂ ਉਰੇ ਇਹਨਾਂ ਨੂੰ ਸਪੋਰਟ ਕਰੋਗੇ।
ਆਹ ਤਿੰਨ ਲੋਰਾਂ 500 ਰੁਪਏ ਦੀਆਂ।
ਪੰਜ ਸੌ ਤਿੰਨ।
ਹਾਂਜੀ।
ਕਿਆ ਬਾਤਾਂ ਨੇ, ਕਿਤੇ ਮਰਜ਼ੀ ਟਰਾਈ ਮਾਰ ਲਓ, ਫੇਰ ਆਇਓ ਭਾਈ। ਨਵੀਂ ਦੁਕਾਨ ਹੈਗੀ ਭਾਈ, ਨੰਬਰ ਸਕਰੀਨ ਤੇ ਚੱਲ ਰਿਹਾ। ਧਨੌਲੇ ਤੋਂ ਭਾਈ ਭੀਖੀ ਨੂੰ ਐਂਟਰ ਕਰਦੇ ਆ, ਜਿਵੇਂ ਠੇਕੇ ਦੇ ਨਾਲ ਲੱਗਵੀਂ ਦੁਕਾਨ ਹੈਗੀ ਭੈਣ ਹੋਰੀਆਂ ਦੀ।
ਕਰ ਦਿਓ ਵੀਡੀਓ ਸ਼ੇਅਰ ਜੇ ਕੋਈ ਕੁੜੀ ਪੰਜਾਬ 'ਚ ਰਹਿ ਕੇ ਕੰਮ ਕਰਦੀ ਆ ਆਪਣਾ ਸਾਰਿਆਂ ਦਾ ਹੱਕ ਬਣਦਾ ਉਹਨੂੰ ਸਪੋਰਟ ਕਰੀਏ।